ਪ੍ਰਭਾਤੀ ਮਹੱਲਾ ਪਹਿਲਾ। ਖਾਇਆ ਮੈਲ ਵਧਾਇਆ, ਪੈਦੈ ਘਰ ਕੀ ਹਾਣ।
ਖਾਇਆ ਮੈਲ ਵਧਾਇਆ, ਪੈਦਾ ਇੱਥੇ ਯਮਕ ਲਾ ਦੇਣੀ ਹੈ। ਘਰ ਕੀ ਹਾਣ, ਬਹੁਤ ਖਾ ਕੇ ਮੈਲ ਹੀ ਵਧਾਉਂਦਾ ਹੈ ਅਤੇ ਪਹਿਨ ਕੇ ਘਰ ਦੀ ਭਾਵ ਆਪਣੇ ਅਸਲੇ ਦੀ ਹਾਨੀ ਹੀ ਕਰਦਾ ਹੈ।
ਬਕ ਬਕ ਵਾਦ ਚਲਾਇਆ, ਬਿਨ ਨਾਵੈ ਬਿਖ ਜਾਣ। ਬਾਬਾ ਐਸਾ ਬਿਖਮ ਜਾਲ ਮਨ ਵਾਸਿਆ।
ਬਾਬਾ ਐਸਾ ਬਿਖਮ ਜਾਲ, ਇੱਥੇ ਵਿਸਰਾਮ ਹੈ, ਮਨ ਵਾਸਿਆ, ਬਾਬਾ ਪਾਤੇ ਯਮਕ ਲਾ ਦੇਣੀ ਹੈ।
ਬਿਬਲ ਝਾਗ ਸਹਿਜ ਪ੍ਰਗਾਸਿਆ।
ਬਿਬਲ ਝਾਗ ਸਹਿਜ ਪਰਗਾਸਿਆ।
ਰਹਾਉ। ਬਿਖ ਖਾਣਾ ਬਿਖ ਬੋਲਣਾ, ਬਿਖ ਕੀ ਕਾਰ ਕਮਾਏ। ਜਮ ਦਰ ਬਾਧੇ ਮਾਰੀਐ,
ਜਾਮਦਾਰ ਬਾਧੇ, ਜਾਮਦਾਰ ਬਾਧੇ ਮਾਰੀਐ।
ਛੂਟਸ ਸਾਚੈ ਨਾਇ। ਜਿਵ ਆਇਆ ਤਿਵ ਜਾਇ ਸੀ, ਕੀਆ ਲਿਖ ਲੈ ਜਾਏ।
ਹਾਂ, ਕੀਆ ਲਿਖ ਲੈ ਜਾਏ।
ਮਨਮੁਖ ਮੂਲ ਗਵਾਇਆ, ਦਰਗਹਿ ਮਿਲੈ ਸਜਾਏ। ਜਗ ਖੋਟਾ ਜਗ ਖੋਟਾ ਸੱਚ ਨਿਰਮਲਾ, ਗੁਰ ਸਬਦੀ ਵਿਚਾਰ। ਤੇ ਨਰ ਵਿਰਲੇ ਜਾਣੀਐ, ਜਿਨ ਅੰਤਰ ਗਿਆਨ ਮੁਰਾਰ। ਅਜਰ ਜਰੈ ਨੀਝਰ ਝਰੈ, ਅਮਰ ਆਨੰਦ ਸਰੂਪ। ਨਾਨਕ ਜਲ ਕੋ ਮੀਨ ਸੈ, ਥੇ ਭਾਵੈ ਰਾਖੋ ਪ੍ਰੀਤ।
ਇਹ ਮੀਨ ਸੈ ਇਕੱਠਾ ਨਹੀਂ ਕਹਿਣਾ। ਨਾਨਕ ਇੱਥੇ ਯਮਕ ਲਾ ਦੇਣੀ ਹੈ। ਜਾਲ ਕਉ ਮੀਨ ਸੈ, ਇੱਥੇ ਵਿਸਰਾਮ। ਥੇ ਭਾਵੈ ਇੱਥੇ ਠਮਕ, ਰਾਖੋ ਪ੍ਰੀਤ।
ਪ੍ਰਭਾਤੀ ਮਹੱਲਾ ਪਹਿਲਾ। ਗੀਤ ਨਾਦ ਹਰਖ ਚਤੁਰਾਈ, ਰਹਸ ਰੰਗ ਫੁਰਮਾਇਸ ਕਾਈ।
ਰਹਿਸ ਰੰਗ ਫੁਰਮਾਇਸ ਕਾਈ।
ਪਹਿਨਣ ਖਾਣਾ ਚੀਤ ਨਾ ਪਾਈ, ਸਾਚ ਸਹਿਜ ਸੁਖ ਨਾਮ ਵਸਾਈ। ਕਿਆ ਜਾਣਾ ਕਿਆ ਕਰੈ ਕਰਾਵੈ, ਨਾਮ ਬਿਨਾ ਤਨ ਕਿਛ ਨਾ ਸੁਖਾਵੈ। ਰਹਾਉ। ਜੋਗ ਵਿਨੋਦ ਸਵਾਦ ਆਨੰਦਾ, ਮਤ ਸਤ ਭਾਇ।
ਮਤ ਸਤ ਭਾਇ, ਸਤ ਭਾਇ ਇਕੱਠਾ ਪਾਠ ਕਰਨਾ ਹੈ। ਮਤ ਸਤ ਭਾਇ।
ਮਤ ਸਤ ਭਾਇ ਭਗਤ ਗੋਵਿੰਦ ਗੋਬਿੰਦਾ, ਕੀਰਤ ਕਰਮ ਕਾਰ ਨਿਜ ਸੰਦਾ। ਅੰਤਰ ਰਵਤਉ ਰਾਜ ਰਵਿੰਦਾ, ਪ੍ਰਿਉ ਪ੍ਰਿਉ ਪ੍ਰੀਤ ਪ੍ਰੇਮ ਔਰ ਧਾਰੀ, ਦੀਨਾਨਾਥ ਪੀਓ ਪੀਓ ਬਨਵਾਰੀ। ਅਨ ਦਿਨ ਨਾਮ
ਆਨ ਦਿਨ ਤੇ ਵਿਸਰਾਮ। ਆਨ ਦਿਨ ਨਾਮ ਦਾਨ ਬ੍ਰਤਕਾਰੀ।
ਅਨ ਦਿਨ ਨਾਮ ਦਾਨ ਬ੍ਰਤਕਾਰੀ, ਤ੍ਰਿਪਤ ਤਰੰਗ ਤਤ ਵਿਚਾਰੀ। ਅਕਥੋ ਕਥੋ
ਅਕਥਾਉ ਕਥਾਉ।
ਅਕਥੋ ਕਥੋ ਕਿਆ ਮੈਂ ਜੋਰ, ਭਗਤ ਕਰੀ ਕਰਾਏ ਮੋਰ। ਅੰਤਰ ਵਸੈ ਚੂਕੈ ਮੈਂ ਮੋਰ, ਕਿਸ ਸੇਵੀ ਦੂਜਾ ਨਹੀਂ ਹੋਰ। ਗੁਰ ਕਾ ਸ਼ਬਦ ਮਹਾਰਸ ਮੀਠਾ, ਐਸਾ ਅੰਮ੍ਰਿਤ ਅੰਤਰ ਡੀਠਾ। ਜਿਨ ਚਾਖਿਆ ਪੂਰਾ ਪਾਦ ਹੋਇ, ਨਾਨਕ ਧਰਾਪਿਓ ਤਨ ਸੁਖ ਹੋਇ।
ਪ੍ਰਭਾਤੀ ਮਹੱਲਾ ਪਹਿਲਾ। ਅੰਤਰ ਦੇਖ ਸ਼ਬਦ ਮਨ ਮਾਨਿਆ।
ਅੰਤਰ ਦੇਖ ਸ਼ਬਦ ਮਨ ਮਾਨਿਆ।
ਅੰਤਰ ਦੇਖ ਸ਼ਬਦ ਮਨ ਮਾਨਿਆ, ਅਵਰ ਨਾ ਰਾਂਗਣ ਹਾਰਾ। ਅਹਨਿਸ ਜੀਆ ਦੇਖ ਸਮਾਲੇ।
ਅਹਨਿਸ ਜੀਆ ਦੇਖ ਸਮਾਲੇ।
ਅਹਨਿਸ ਜੀਆ ਦੇਖ ਸਮਾਲੇ, ਤਿਸ ਹੀ ਕੀ ਸਰਕਾਰਾ।
ਸਰਕਾਰਾ ਪਾਠ ਇਕੱਠਾ ਹੀ ਕਰਨਾ ਹੈ।
ਮੇਰਾ ਪ੍ਰਭ ਰਾਂਗ
ਰਾਂਗ ਰਾਂਗ ਤੇ ਲਾ ਦੋ। ਮੇਰਾ ਪ੍ਰਭ ਰਾਂਗ।
ਮੇਰਾ ਪ੍ਰਭ ਰਾਂਗ ਘਣੋ ਅਤ ਰੂੜੋ, ਦੀਨ ਦਇਆਲ ਪ੍ਰੀਤਮ ਮਨ ਮੋਹਨਾ। ਆਤ ਰਸ ਲਾਲ ਸੁਗੂੜਾ। ਰਹਾਉ। ਊਪਰ ਕੂਪ ਗਗਨ ਪਨਿਹਾਰੀ, ਅੰਮ੍ਰਿਤ ਪੀਵਨ ਹਾਰਾ। ਜਿਸ ਕੀ ਰਚਨਾ ਸੋ ਵਿਧ ਜਾਣੈ, ਗੁਰਮੁਖ ਗਿਆਨ ਵਿਚਾਰਾ। ਪਸਰੀ ਕਿਰਨ ਰਸ ਕਮਲ ਬਿਗਾਸੇ, ਸਸ ਘਰ ਸੂਰ ਸਮਾਇਆ।
ਹਾਂ, ਸਾਸ ਪੋਲਾ ਬੋਲਣਾ। ਸਾਸ ਘਰ ਸੂਰ ਸਮਾਇਆ।
ਕਾਲ ਵਿਧੁੰਸ ਮਨਸਾ ਮਾਨ ਮਾਰੀ।
ਹਾਂ, ਵਿਧੁੰਸ ਉਚਾਰਨ ਕਰਨਾ। ਕਈ ਪਾਠੀ ਸਿੰਘ ਬਿੰਦਸ ਕਹਿ ਦਿੰਦੇ ਨੇ, ਗਲਤ ਹੈ। ਬੱਬੇ ਤੋਂ ਚੱਕ ਕੇ ਵਿਧੁੰਸ। ਕਾਲ ਵਿਧੁੰਸ ਮਨਸਾ ਮਨ ਮਾਰੀ। ਇੱਥੇ ਵਿਸਰਾਮ।
ਗੁਰ ਪ੍ਰਸਾਦ ਪ੍ਰਭ ਪਾਇਆ। ਆਤ ਰਸ ਰੰਗ ਚਲੂਲੈ ਰਾਤੀ, ਦੂਜਾ ਰੰਗ ਨਾ ਹੋਈ ਕੋਈ।
ਦੂਜਾ ਰੰਗ ਨਾ ਕੋਈ।
ਨਾਨਕ ਰਸਨ ਰਸਾਏ ਰਾਤੇ, ਰਵ ਰਹਿਆ ਪ੍ਰਭ ਸੋਈ।
ਪ੍ਰਭਾਤੀ ਮਹੱਲਾ ਪਹਿਲਾ।
ਬਾਰਹਿ ਮਹਿ ਰਾਵਲ ਖਪ ਜਾਵਹਿ, ਚਹੋ ਛੇ ਮਹਿ ਸੰਨਿਆਸੀ। ਜੋਗੀ ਕਾਪੜੀਆ ਸਿਰ ਖੂਥੇ, ਬਿਨ ਸਬਦੈ ਗਾਲ ਫਾਸੀ। ਸ਼ਬਦ ਰਤੇ ਪੂਰੇ ਬੈਰਾਗੀ, ਔ ਹਠ ਹਸਤ ਮਹਿ ਭੀਖਿਆ ਜਾਚੀ। ਏਕ ਭਾਇ ਲਿਵ ਲਾਗੀ। ਰਹਾਉ। ਬ੍ਰਹਮਣ ਵਾਦ ਪੜਹਿ ਕਰ ਕਿਰਿਆ। ਬ੍ਰਹਮਣ ਵਾਦ ਪੜਹਿ, ਪੜਹਿ ਪੋਲਾ ਬੋਲਣਾ। ਬ੍ਰਹਮਣ ਵਾਦ ਪੜਹਿ ਕਰ ਕਿਰਿਆ। ਕਰਨੀ ਕਰਮ ਕਰਾਏ, ਬਿਨ ਬੂਝੇ ਕਿਛ ਸੂਝੈ ਨਾਹੀ। ਮਨਮੁਖ ਵਿਛੜ ਦੁਖ ਪਾਏ, ਸ਼ਬਦ ਮਿਲੇ ਸੇ ਸੂਚਾਚਾਰੀ। ਸਾਚੀ ਦਰਗਹਿ ਮਾਨੇ, ਆਨ ਦਿਨ ਨਾਮ ਰਤਨ ਲਿਵ ਲਾਗੇ। ਜੁਗ ਜੁਗ ਸਾਚ ਸਮਾਨੇ, ਸਗਲੇ ਕਰਮ ਧਰਮ ਸੁਚ ਸੰਜਮ। ਜਾਪ ਤਾਪ ਤੀਰਥ ਸ਼ਬਦ ਵਸੇ, ਨਾਨਕ ਸਤਿਗੁਰ ਮਿਲੈ ਮਿਲਾਇਆ। ਦੂਖ ਪਰਾਛਤ ਕਾਲ ਨਸੇ।
ਪ੍ਰਭਾਤੀ ਮਹੱਲਾ ਪਹਿਲਾ। ਸੰਤਾ ਕੀ ਰੇਣ ਸਾਧ ਜਨ ਸੰਗਤ, ਹਰ ਕੀਰਤ ਤਰ ਤਾਰੀ। ਕਹਾ ਕਰੈ ਬਪਰਾ ਜਮ ਡਰਪੈ, ਗੁਰਮੁਖ ਹਿਰਦੈ ਮੁਰਾਰੀ। ਜਲ ਜਾਉ ਜੀਵਨ ਨਾਮ ਬਿਨਾ।
ਜੀਵਨ ਪਦ ਤੇ ਵਿਸਰਾਮ ਲਾਉਣਾ ਹੈ। ਜਲ ਜਾਉ ਜੀਵਨ ਨਾਮ ਬਿਨਾ।
ਹਰ ਜਪ ਜਾਪ ਜਪਉ ਜਪ ਮਾਲੀ, ਗੁਰਮੁਖ ਆਵੈ ਸਾਧ ਮਨਾ। ਰਹਾਉ। ਗੁਰ ਉਪਦੇਸ ਸਾਚ ਸੁਖ ਜਾ ਕੋ, ਕਿਆ ਤਿਸ ਉਪਮਾ ਕਹੀਐ। ਲਾਲ ਜਵੇਹਰ ਰਤਨ ਪਦਾਰਥ, ਖੋਜਤ ਗੁਰਮੁਖ ਲਹੀਐ। ਕੀਨੈ ਗਿਆਨ ਧਿਆਨ ਧਨ ਸਾਚਾ, ਏਕ ਸ਼ਬਦ ਲਿਵ ਲਾਵੈ। ਨਿਰਾਲੰਬ ਨਿਰਾਹਾਰ ਨਿਹ ਕੇਵਲ।
ਨਿਰਾਲ ਨਿਰਾਲੰਬ ਨਿਰਾਲੰਬ ਨਿਰਹਾਰ ਨਹੀਂ ਕੇਵਲ।
ਨਿਰਭਉ ਤਾੜੀ ਲਾਵੈ। ਸਾਇਰ ਸਪਤ ਭਰੇ ਜਲ ਨਿਰਮਲ, ਉਲਟੀ ਨਾਵ ਤਰਾਵੈ। ਬਾਹਰ ਜਾਤੋ ਠਾਕ ਰਹਾਵੈ, ਗੁਰਮੁਖ ਸਹਿਜ ਸਮਾਵੈ। ਸੋ ਗਿਰਹੀ ਸੋ ਦਾਸ ਉਦਾਸੀ, ਜਿਨ ਗੁਰਮੁਖ ਆਪ ਪਛਾਨਿਆ। ਨਾਨਕ ਕਹੈ ਅਵਰ ਨਹੀਂ ਦੂਜਾ, ਸਾਚ ਸ਼ਬਦ ਮਨ ਮਾਨਿਆ।
ਰਾਗ ਪ੍ਰਭਾਤੀ ਮਹੱਲਾ ਤੀਜਾ। ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰਮੁਖ ਵਿਰਲਾ ਕੋਈ ਬੂਝੈ, ਸਬਦੇ ਰਹਿਆ ਸਮਾਈ।
ਗੁਰਮੁਖ ਵਿਰਲਾ ਕੋਈ ਬੂਝੈ, ਸਬਦੇ ਰਹਿਆ ਸਮਾਈ।
ਨਾਮ ਰਤੇ ਸਦਾ ਸੁਖ ਪਾਵੈ, ਸਾਚ ਰਹੈ ਲਿਵ ਲਾਈ। ਹਰ ਹਰ ਨਾਮ
ਜਪੋ, ਇੱਥੇ ਵਿਸਰਾਮ ਲਾ ਦੇਣਾ। ਹਰ ਹਰ ਨਾਮ ਜਪੋ।
ਹਰ ਹਰ ਨਾਮ ਜਪਹੁ ਜਾਨ ਭਾਈ। ਗੁਰ ਪ੍ਰਸਾਦ ਮਨ ਅਸਥਿਰ ਹੋਵੈ, ਅਨ ਦਿਨ ਹਰ ਰਸ ਰਹਿਆ ਅਘਾਈ। ਰਹਾਉ। ਆਨ ਦਿਨ ਭਗਤ ਕਰਹੁ ਦਿਨ ਰਾਤੀ, ਇਸ ਜੁਗ ਕਾ ਲਾਹਾ ਭਾਈ। ਸਦਾ ਜਾਨ ਨਿਰਮਲ ਮੈਲ ਨ ਲਾਗੈ, ਸਚ ਨਾਮ ਚਿਤ ਲਾਈ। ਸੁਖ ਸਿਗਾਰ ਸਤਿਗੁਰੂ ਦਿਖਾਇਆ, ਨਾਮ ਵੱਡੀ ਵਡਿਆਈ। ਅ- ਅਖੁੱਟ ਭੰਡਾਰ ਅਖੁੱਟ ਭੰਡਾਰ ਭਰੇ, ਕਦੇ ਤੋਟ ਨ ਆਵੈ। ਸਦਾ ਹਰ ਸੇਵਹੁ ਭਾਈ। ਆਪੇ ਕਰਤਾ ਜਿਸਨੂੰ ਦੇਵੈ, ਤਿਸ ਵਸੈ ਮਨ ਆਈ। ਨਾਨਕ ਨਾਮ ਧਿਆਇ ਸਦਾ ਤੂੰ, ਸਤਿਗੁਰ ਦੀਆ ਦਿਖਾਈ।